ਲਓ ਜੀ, ਇੱਕ ਵਾਰ ਤੋਂ ਫੇਰ ਬਰਸਾਤ ਦਾ ਨਜ਼ਾਰਾ ਲੈਂਦੇ ਹੋਏ ਸਾਡੇ ਪਿੰਡ ਵਾਸੀ। ਤੇ ਜਿਹੜੇ ਬੰਦੇ ਕਹਿੰਦੇ ਕਿਸ਼ਤੀਆਂ ਵੱਡੋਂ ਨੂੰ ਭੇਜ ਦਿਓ, ਅਸੀਂ ਕਰਾਂਗੇ ਜੀ ਰਿਕੁਐਸਟ ਕਿ ਕਿਸ਼ਤੀਆਂ ਦਿੱਤੀਆਂ ਜਾਣ। ਤੇ ਪਾਈਪਲਾਈਨ ਤਾਂ ਨੇ ਪੈਣ ਨਹੀਂ ਦੇਣੀ, ਤੇ ਚਲੋ ਕਿਸ਼ਤੀਆਂ ਹੀ ਚਲਾਓ, ਨਜ਼ਾਰੇ ਲਓ। ਫਿਰ ਬਾਅਦ ਚ ਸੋਕੇ 'ਚ ਕੀ ਕਰਾਂਗੇ ਕਿਸ਼ਤੀਆਂ? ਤੁਸੀਂ ਵੀ ਆਪਣੀ ਰਾਏ ਦਿਓ ਭਾਜੀ। ਹੈਂ, ਫਿਰ ਕਿਹੜੇ ਟੋਭੇ ਛੱਡਾਂਗੇ? ਸੁੱਕੇ ਸੁੱਕੇ ਤਾਂ ਚਲੋ ਮੀਂਹ ਤਾਂ ਚਲਾ ਲਓਗੇ ਕਿਸ਼ਤੀਆਂ, ਬਾਅਦ ਚੋਂ ਕੀ ਕਰੂਗੀ ਜੀ ਇਹ? ਆਹ ਦੇਖੋ ਜੀ ਦਰਿਆ। ਉਧਰ ਅਸੀਂ ਗਏ ਸੀ ਐਕਟਿਵਾ ਦੇ ਉੱਤੇ ਤੇ ਅੱਜ ਅਸੀਂ ਆਏ ਆ ਥਾਰ ਦੇ ਵਿੱਚ। ਦੇਖੋ ਨਜ਼ਾਰੇ, ਥਾਰ ਦੇ ਟਾਇਰ ਵੀ ਡੁੱਬ ਗਏ ਵਿੱਚ। ਅੱਜ ਤੁਹਾਨੂੰ ਪੂਰਾ ਜਾਇਜ਼ਾ ਮਿਲੂਗਾ ਜੀ ਉਹ ਧੁਰ ਤੱਕ। ਤੇ ਇੱਕ ਵਾਰੀ ਇੱਧਰ ਨੂੰ ਵੀ ਘੁਮਾ ਦਿਓ। ਆਹ ਦੇਖੋ ਜੀ, ਆਹ ਆ ਰਿਹਾ ਪਾਣੀ। ਇੱਕ ਆਹ ਨਹਿਰ ਆ ਰਹੀ ਹੈ, ਇੱਕ ਇੱਧਰੋਂ ਨਹਿਰ ਆ ਰਹੀ ਹੈ, ਦੋਨੇ ਪਾਸੇ ਨਹਿਰਾਂ ਆ ਰਹੀਆਂ। ਹੁਣ ਅੱਗੇ ਨੂੰ ਕਰੋ ਸਰ। ਆਹ ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਕਹਿੰਦੇ ਨਹਿਰ, ਕਹਿੰਦੇ ਪਾਣੀ ਨਹੀਂ ਅਸੀਂ ਕਹਿੰਦੇ ਪਾਈਪਲਾਈਨ ਨਹੀਂ ਪੈਣ ਦੇਣੀ। ਬਾਹਰ ਨੂੰ ਮਾੜਾ ਜਿਹਾ ਕੱਢਿਓ ਇੱਧਰੋਂ ਸ਼ੀਸ਼ੇ ਚੋਂ, ਨਾਲੇ ਦਿਖਾ ਲਿਓ ਵੀ ਕਿੰਨਾ ਕਿੰਨਾ ਪਾਣੀ ਆ ਥੱਲੇ। ਟਾਇਰਾਂ ਨੂੰ ਕਰਦੇ ਇੱਕ ਵਾਰੀ, ਟਾਇਰਾਂ ਨੂੰ, ਟਾਇਰਾਂ ਨੂੰ। ਉਹ ਮੂਹਰੇ ਗੱਡੀ ਆਉਂਦੀ ਦਿਖਾ ਲਓ ਹੁਣ, ਉਹ ਦੇ ਮੂਹਰੇ ਗੱਡੀ ਆਉਂਦੀ। ਉਹ ਦੇਖੋ ਜੀ, ਨਹਿਰ ਚੋਂ ਗੱਡੀ ਆਉਂਦੀ। ਇੱਥੇ ਤੱਕ ਡੁੱਬ ਜਾਣੀ ਇਹ, ਦੇਖੀ ਬੰਪਰ ਬੁੰਪਰ ਵੀ ਡੁੱਬ ਜਾਣੇ ਤੇ ਉੱਥੇ ਜਾ ਕੇ ਦੇਖੀ। ਆਹ ਲਓ ਜੀ, ਆਹ ਆ ਹਾਲਾਤ ਸਾਡੇ ਵੱਡੋਵਾਲ ਵਾਲਿਆਂ ਦੇ। ਕਹਿੰਦੇ ਪਾਈਪਲਾਈਨ ਨਹੀਂ ਪੈਣ ਦੇਣੀ ਜੀ, ਪਾਈਪਲਾਈਨ ਨਹੀਂ ਪੈਣ ਦੇਣੀ। ਇੱਥੇ ਬਣਾਈ ਮਾੜਾ। ਆਹ ਦੇਖ, ਆਹ ਇੱਥੋਂ ਦੇਖ, ਪਾਣੀ ਦੇਖ, ਦੇਖ ਪਾਣੀ ਕਿੰਨਾ ਥੱਲੇ। ਮੰਨੇ, ਮੰਨਾ ਹੈਗਾ ਭਾਈ? ਮੰਨਾ, ਮੰਨਾ, ਮੰਨਾ ਦੇਖੀ ਹੈਗਾ? ਮੈਂ ਕਿਹਾ ਮੰਨਾ ਹੈਗਾ, ਮੰਨਾ? ਦੇਖੀ ਮਾੜਾ ਜਿਹਾ, ਮੈਂ ਤਾਂ ਗੱਡੀ ਘੁਮਾ ਕੇ ਲਿਆਉਣਾ।
ਆ ਰਵਿਦਾਸ ਗੁਰਦੁਆਰਾ ਜੀ, ਆ ਦੇਖੋ ਰਵਿਦਾਸ ਗੁਰਦੁਆਰੇ ਦੇ ਪੌਡਿਆਂ ਦੇ ਵਿੱਚ ਪਾਣੀ। ਲਓ ਜੀ, ਆ ਦੇਖੋ, ਇਹ ਗੁਰਦੁਆਰਾ ਰਵਿਦਾਸ ਮਹਾਰਾਜ ਜੀ, ਪਿੰਡ ਬੱਡੋਵਾਲ। ਤੇ ਇਹ ਲੋਕੀ ਆ ਚੀਜ਼ਾਂ ਦੇਖੋ, ਗੰਦ ਮੂਹਰੇ ਪੈਂਦਾ, ਕੋਈ ਸ਼ੋਭਾ ਥੋੜੀ ਦਿੰਦਾ। ਮਹਾਰਾਜ ਦੇ ਘਰ ਦੇ ਮੂਹਰੇ ਗੰਦ ਪਿਆ ਆ। ਆਹ ਦੇਖੋ, ਕੀ ਕਰੂਗਾ ਕੋਈ ਇੱਥੇ, ਦੱਸੋ।